ਹਾਂਜੀ, ਸਤੰਬਰ ਦੇ ਮਹੀਨੇ 'ਚ ਹੋਇਆ ਜੀ ਇੰਦਰਾ ਨਗਰ ਦਾ ਬਾਜ਼ਾਰ।
ਅੱਛਾ, ਉਦੋਂ ਵੀ ਗੋਲੀਆਂ ਚੱਲੀਆਂ ਸੀ?
ਉਦੋਂ ਗੋਲੀਆਂ ਚੱਲੀਆਂ ਸੀ। ਇਹ ਸਕੂਟਰੀ ਤੇ ਜਾ ਰਿਹਾ ਬਾਜ਼ਾਰ 'ਚ, ਦੋ ਲੜਕੇ ਆਏ ਮਗਰੋਂ, ਉਹਨਾਂ ਗੋਲੀਆਂ ਚਲਾ ਦਿੱਤੀਆਂ, ਸਕੂਟਰੀ ਤੇ ਆ ਕੇ ਲਿਆਓ ਕੇ ਨਿਕਲ ਗਿਆ। ਅੱਜ ਫੇਰ ਉਹ ਕਰ ਹੋ ਗਿਆ। ਮੈਂ ਤਾਂ ਡੇਰੋਂ ਆ ਰਿਹਾ ਬਿਆਸੋਂ ਮਿਲਾ ਕੇ ਤੇ
ਤੇ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ। ਜੀ ਬਿਲਕੁਲ, ਤੁਸੀਂ ਸੁਣਿਆ ਜੀ, ਲੜਕੇ ਦੇ ਪਿਤਾ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇੱਥੇ ਜਿਹੜੀਆਂ ਨੇ ਗੋਲੀਆਂ ਜਿਹੜੀਆਂ ਦੋ ਰਾਉਂਡ ਦੱਸਿਆ ਜਾ ਰਿਹਾ ਕਿ ਗੋਲੀਆਂ ਚੱਲੀਆਂ ਨੇ, ਜਿਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਉਹ ਜ਼ਖਮੀ ਹੋ ਜਾਂਦਾ, ਜਿਸ ਨੂੰ ਕਿ ਭਾਜੀ, ਭਾਜੀ, ਥੋੜਾ ਸਾਈਡ ਤੇ।
ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਭਾਜੀ, ਦੋ ਬੱਚ ਚੱਲੀਆਂ ਭਾਜੀ, ਦੋ ਰੌਂਦ ਚੱਲੇ।
ਅੱਛਾ, ਕਿੱਥੇ ਕੁ ਵੱਜੀ ਉਹਦੇ ਗੋਲੀ?
ਹਾਂਜੀ, ਪੈਰ ਲੱਤਾਂ 'ਚ ਵੱਜੀਆਂ ਜੀ ਉਹਦੇ ਦੋ।
ਹਾਂਜੀ ਅੰਕਲ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਣਜੀਤ ਸਿੰਘ ਹੈ।
ਹਾਂਜੀ।
ਪੁੱਤਰ ਮੇਰਾ ਜਸਪਾਲ ਸਿੰਘ।
ਹਾਂਜੀ।
ਇਹ ਪਹਿਲਾਂ ਵੀ ਸਤੰਬਰ ਦੇ ਮਹੀਨੇ ਦੇ ਵਿੱਚ ਬਾਜ਼ਾਰ 'ਚ ਲੰਘਣ ਡਿਆ ਸੀ।
ਅੱਛਾ ਜੀ।
ਮਗਰੋਂ ਦੋ ਬੇਟੇ ਆਏ, ਉਹਨਾਂ ਗੋਲੀ ਚਲਾਈ, ਇਹ ਸਕੂਟਰੀ ਨਿਉ ਕੇ ਵਿੱਚੋਂ ਨੀਵੇਂ ਹੋ ਕੇ ਤੇ ਭਜਾ ਕੇ ਲੈ ਗਿਆ।
ਅੱਛਾ ਜੀ।
ਉਦੋਂ ਵੀ ਇਹਦਾ ਬਚਾਅ ਹੋ ਗਿਆ ਸੀ।
ਅੱਛਾ ਜੀ।
ਅੱਜ ਫੇਰ ਇਹਨਾਂ ਕਾਰਾ ਕਰਤਾ ਬੱਚੇ ਦੇ ਤੇ ਛੱਲੇ ਲੱਗੇ ਨੇ। ਇੱਥੇ ਗੋਲੀ ਮੁੰਡਾ ਖਲੋਤਾ ਸੀ ਗਲੀ ਦੇ ਵਿੱਚ। ਮੈਂ ਤਾਂ ਡੇਰੋਂ ਆ ਰਿਹਾ ਬਿਆਸੋਂ, ਮੇਰੀ ਸੋਮਵਾਰ ਸੇਵਾ ਹੁੰਦੀ ਹੈ।
ਅੱਛਾ ਜੀ।
ਮੈਂ ਤਾਂ ਪਾਣੀ ਨਹੀਂ ਪੀਤਾ, ਘਰ ਬੈਗ ਰੱਖ ਕੇ ਤੇ ਮੈਂ ਇੱਧਰ ਆ ਗਿਆ ਵਾਪਸ ਵੀ ਕੀ ਗੱਲ ਬਣੀ ਹੈਗੀ।
ਕੀ ਕੰਡੀਸ਼ਨ ਕੀ ਹੈ ਤੁਹਾਡੇ ਬੇਟੇ ਦੀ ਇਸ ਵਕਤ?
ਮੈਂ ਇਹ ਦੇਖਿਆ ਨਹੀਂ, ਮੈਂ ਇਹਨੂੰ ਮਿਲਿਆ ਹੀ ਨਹੀਂ ਮੈਨੂੰ ਅਜੇ ਤੇ ਮੈਂ ਇੱਧਰ ਆ ਗਿਆ, ਮੈਨੂੰ ਪਤਾ ਨਹੀਂ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ ਜੀ।
ਅੱਛਾ, ਥਾਣੇ ਠੂਣੇ ਕੋਈ ਵੀ ਨਹੀਂ ਗਏ ਤੁਸੀਂ ਅਜੇ?
ਥਾਣੇ ਨਹੀਂ ਕੋਈ ਗਏ, ਥਾਣੇ ਹੁਣ ਗਏ ਆ ਤੇ ਕਹਿੰਦੇ ਵੀ ਕਾਰਵਾਈ ਕਰਦੇ ਹੋ, ਕੋਈ ਨਹੀਂ, ਹੁਣ ਧਿਆਨ 'ਚ ਗੱਲ ਲਿਆਂਦੀ ਹੈ, ਵੇਖੋ ਹੁਣ ਕੀ ਕਰਦੀ ਪੁਲਿਸ।
ਕਿਹੜੇ ਹਸਪੀਟਲ 'ਚ ਉਹਦਾ ਇਲਾਜ ਚੱਲ ਰਿਹਾ ਜੀ?
ਸਿਵਲ 'ਚ।
ਸਿਵਲ 'ਚ। ਤੇ ਕਿਸ ਜਗ੍ਹਾ ਤੇ ਉਹਦੇ ਗੋਲੀ ਲੱਗੀ ਹੈ?
ਹਾਂਜੀ, ਇੱਥੇ ਗਿੱਟੇ ਦੇ ਦੱਸਣ ਦੇ ਥੱਲੇ ਹੋ ਜੇ।
ਗੋਲੀ ਆ ਕਿ ਸ਼ਰਲੇ ਆ ਜੀ?
ਸ਼ਰਲੇ ਜੀ।
ਸ਼ਰਲੇ ਵੱਜੇ ਆ। ਤੇ ਪਤਾ ਲੱਗਾ ਕਿ ਗੋਲੀ ਕਿਹਨਾਂ ਵੱਲੋਂ ਚਲਾਈ ਗਈ ਹੈ?
ਨਹੀਂ ਜੀ, ਕੋਈ ਪਤਾ ਨਹੀਂ ਲੱਗਾ ਜੀ।
ਕੁਛ ਨਹੀਂ ਪਤਾ ਲੱਗਾ?
ਹਾਂਜੀ, ਕੋਈ ਨਹੀਂ, ਕੋਈ ਨਹੀਂ।
ਕੋਈ ਜਾਣਕਾਰੀ ਨਹੀਂ ਕੌਣ ਸੀ ਉਹ? ਕਿੰਨੇ ਜਾਣੇ ਆਏ ਸੀ ਇਹ ਪਤਾ ਹੈ?
ਦੋ ਜਾਣੇ ਹੈਗੇ ਸੀ।
ਦੋ ਜਣੇ ਹੈਗੇ ਸੀ।
ਹਾਂਜੀ।
ਠੀਕ ਹੈ।
ਜੀ ਸਰ, ਕੀ ਮਾਮਲਾ ਕੀ ਹੋਇਆ ਸਰ, ਜਿਹੜੀ ਗੋਲੀ ਚੱਲਣ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ ਜੀ?
ਜੀ, ਇਹ ਸਾਡੇ ਕੋਲ ਜਸਪਾਲ ਸਿੰਘ ਆਪ ਹੀ ਥਾਣੇ ਆਇਆ, ਜਿਹਦੇ ਗੋਲੀ ਲੱਗੀ ਹੈ, ਲੱਤ ਦੇ ਨਾਲ ਖਹਿ ਕੇ ਗਈ ਉਹਦੇ। ਉਹ ਸਾਡੇ ਕੋਲ ਥਾਣੇ ਆਇਆ ਤਕਰੀਬਨ 15-20 ਮਿੰਟ ਪਹਿਲਾਂ ਤੇ ਉਹਦੇ ਅਸੀਂ ਪਹਿਲਾਂ ਉਹਨੂੰ ਹਸਪੀਟਲ ਭੇਜਤਾ ਫਸਟ ਏਡ ਲਈ, ਨਾਲ ਆਪਣੇ ਮੁਲਾਜ਼ਮ ਉਹਦੇ ਨਾਲ ਭੇਜੇ ਨੇ। ਉਹਦੇ ਦੱਸਣ ਮੁਤਾਬਕ ਇਹ ਹਰਪ੍ਰੀਤ ਹੈਪੀ ਨਾਮ ਦਾ ਮੁੰਡਾ, ਇੱਕ ਉਹਦੇ ਨਾਲ ਅਣਪਛਾਤਾ ਬੰਦਾ, ਇਹ ਦੋ ਜਣੇ XUV 500 ਗੱਡੀ ਤੇ ਆਏ ਆ ਤੇ ਇਹਨਾਂ ਦੋ ਗੋਲੀਆਂ ਇੱਥੇ ਚਲਾਈਆਂ ਸਿੱਧੀਆਂ, ਜਿਹੜੀ ਉਹਦੀ ਲੱਤ ਦੇ ਲਾਗੇ ਲੱਗੀਆਂ ਨੇ।
ਤੇ ਅਸੀਂ ਉਹ ਦੂਜੀ ਪਾਰਟੀ ਤੇ ਰੇਡ ਕਰਦੇ ਹੋਏ ਫਿਲਹਾਲ ਤੇ ਉਹਦੇ ਹੁਣ ਅੱਗੇ ਅਸੀਂ ਲਿੰਕ ਤੇ ਅੱਗੇ ਰੇਡ ਕਰਕੇ ਤੈਨੂੰ ਫੜ ਕੇ ਦੱਸਾਂ।
ਕੀ ਕਾਰਨ ਨਿਕਲਿਆ ਸਰ ਜਿਹੜੇ ਇਹਦੇ ਗੋਲੀ ਚਲਾ ਗਈ ਇਹਨਾਂ ਦੇ?
ਇਹਨਾਂ ਦੀ ਲਾਗਤ ਭਾਜੀ ਜੀ, ਇਹਨਾਂ ਦੱਸਣ ਮੁਤਾਬਕ ਪਹਿਲਾਂ ਵੀ ਇਹਨਾਂ ਦੀ ਤਕਰੀਬਨ 3 ਕੁ ਮਹੀਨੇ ਪਹਿਲਾਂ ਕੋਈ ਗੱਲਬਾਤ ਹੋਈ ਸੀ, ਉਦੋਂ ਦੀ ਲਾਗਤਬਾਜ਼ੀ ਚੱਲੀ ਆ ਰਹੀ ਹੈ। ਤੇ ਹੁਣ ਇਹ ਹਰਪ੍ਰੀਤ ਦਾ ਇੱਕ ਭਰਾ ਆ, ਉਹ NDPS 'ਚ ਬੰਦ ਸੀ ਅੰਦਰ ਤੇ ਥੋੜ੍ਹੇ ਦਿਨ ਪਹਿਲਾਂ ਬਾਹਰ ਆਇਆ। ਤੇ ਕੋਈ ਗੱਲ ਨਹੀਂ, ਅਸੀਂ ਵੇਖ ਰਹੇ ਹਾਂ ਜੀ, ਇਹਨਾਂ ਦੀ ਲਾਗਤਬਾਜ਼ੀ ਦਾ ਅਜੇ ਕਲੀਅਰ ਨਹੀਂ ਵੀ ਕਿਸ ਗੱਲੋਂ ਆ, ਉਹ ਵੀ ਗੱਲ ਕਲੀਅਰ ਕਰ ਲਾਂਗੇ।
ਸਰ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਉਹ ਕਿਸ ਜਗ੍ਹਾ ਦੇ ਰਹਿਣ ਵਾਲੇ, ਇਹਦੇ ਬਾਰੇ ਕੁਝ ਦੱਸਿਆ ਉਹਨੇ?
ਬਿਲਕੁਲ ਲਾਗੇ ਦੇ ਇੱਥੇ ਨਾਲ ਦੀ ਗਲੀ ਦੇ ਵਿੱਚ ਹੀ ਉਹਨਾਂ ਦਾ ਘਰ ਹੈ ਜੀ। ਘਰ ਅਸੀਂ ਉਹਨਾਂ ਦੇ ਜਾ ਆਏ ਹਾਂ, ਘਰ ਨੂੰ ਤਾਲੇ ਵੱਜੇ ਹੋਏ ਨੇ ਤੇ ਆ ਲਾਗੇ ਇੱਕ ਗਲੀ ਛੱਡ ਕੇ ਉਹਦਾ ਘਰ ਹੈ।
ਹੁਣ ਇਸ ਮਾਮਲੇ ਦੇ ਵਿੱਚ ਹੁਣ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਫੜਨ ਵਾਸਤੇ?
ਬਿਲਕੁਲ ਜੀ, ਅਸੀਂ ਭੇਜਤੀਆਂ ਹੋਈਆਂ ਟੀਮਾਂ।
ਤੇ ਖੋਲ ਕਿੰਨੇ ਕੁ ਬਰਾਮਦ ਹੋਏ ਨੇ?
ਦੋ ਖੋਲ ਬਰਾਮਦ ਹੋਏ ਆ, ਇੱਕ ਕੰਪਲੇਨੈਂਟ ਨੇ ਆਪ ਹੀ ਇੱਥੋਂ ਲੈ ਕੇ ਤੇ ਸਾਨੂੰ ਪੇਸ਼ ਕੀਤੇ ਨੇ।
ਜਸਪਾਲ ਸਿੰਘ ਦੇ ਲੱਤ ਗੋਲੀ ਕਿੱਥੇ ਵੱਜੀ, ਲੱਤ ਤੇ?
ਲੱਤ ਤਾਂ ਖਹਿ ਕੇ ਗਈ ਹੈ ਜੀ, ਉਹਨੂੰ ਹਸਪੀਟਲ ਅਸੀਂ ਮੁਲਾਜ਼ਮਾਂ ਦੇ ਨਾਲ ਹਸਪੀਟਲ ਭੇਜਤਾ ਸੀ, ਥਾਣੇ ਆਇਆ ਸੀ, ਉਹਦੇ ਨਾਲ ਹੀ ਮੁਲਾਜ਼ਮ ਆਪਣੀ ਗੱਡੀ 'ਚ ਬਿਠਾ ਕੇ ਤੇ ਉਹਨੂੰ ਅਸੀਂ ਹਸਪੀਟਲ ਲੈ ਗਏ ਹਾਂ ਵੀ ਪਹਿਲਾਂ ਉਹਦਾ ਚੈੱਕਅਪ ਕਰਾ ਲਈਏ। ਬਾਕੀ ਬਣਦੀ ਕਾਰਵਾਈ ਹੋਏਗੀ, ਬੰਦੇ ਵੀ ਫੜੇ ਜਾਣਗੇ।
ਠੀਕ ਹੈ, ਬਿਲਕੁਲ। ਜੀ ਸਰ, ਕੀ ਮਾਮਲਾ ਕੀ ਹੋਇਆ ਸਰ, ਜਿਹੜੀ ਗੋਲੀ ਚੱਲਣ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ ਜੀ?
ਜੀ, ਇਹ ਸਾਡੇ ਕੋਲ ਜਸਪਾਲ ਸਿੰਘ ਆਪ ਹੀ ਥਾਣੇ ਆਇਆ, ਜਿਹਦੇ ਗੋਲੀ ਲੱਗੀ ਹੈ ਲੱਤ ਦੇ ਨਾਲ ਖਹਿ ਕੇ ਗਈ ਉਹਦੇ। ਉਹ ਸਾਡੇ ਕੋਲ ਥਾਣੇ ਆਇਆ ਤਕਰੀਬਨ 15-20 ਮਿੰਟ ਪਹਿਲਾਂ ਤੇ ਉਹਦੇ ਅਸੀਂ ਪਹਿਲਾਂ ਉਹਨੂੰ ਹਸਪੀਟਲ ਭੇਜਤਾ ਫਸਟ ਏਡ ਲਈ, ਨਾਲ ਆਪਣੇ ਮੁਲਾਜ਼ਮ ਉਹਦੇ ਨਾਲ ਭੇਜੇ ਨੇ। ਉਹਦੇ ਦੱਸਣ ਮੁਤਾਬਕ ਇਹ ਹਰਪ੍ਰੀਤ ਹੈਪੀ ਨਾਮ ਦਾ ਮੁੰਡਾ, ਇੱਕ ਉਹਦੇ ਨਾਲ ਅਣਪਛਾਤਾ ਬੰਦਾ, ਇਹ ਦੋ ਜਣੇ XUV 500 ਗੱਡੀ 'ਤੇ ਆਏ ਆ ਤੇ ਇਹਨਾਂ ਦੋ ਗੋਲੀਆਂ ਇੱਥੇ ਚਲਾਈਆਂ ਸਿੱਧੀਆਂ, ਜਿਹੜੀ ਉਹਦੀ ਲੱਤ ਦੇ ਲਾਗੇ ਲੱਗੀਆਂ ਨੇ। ਤੇ ਅਸੀਂ ਉਹ ਦੂਜੀ ਪਾਰਟੀ ਤੇ ਰੇਡ ਕਰਦੇ ਹੋਏ ਫਿਲਹਾਲ ਤੇ ਉਹਦੇ ਹੁਣ ਅੱਗੇ ਅਸੀਂ ਲਿੰਕ ਤੇ ਅੱਗੇ ਰੇਡ ਕਰਕੇ ਤੈਨੂੰ ਫੜ ਕੇ ਦੱਸਾਂ।
ਕੀ ਕਾਰਨ ਨਿਕਲਿਆ ਸਰ ਜਿਹੜੇ ਇਹਦੇ ਗੋਲੀ ਚਲਾ ਗਈ ਇਹਨਾਂ ਦੇ?
ਇਹਨਾਂ ਦੀ ਲਾਗਤ ਭਾਜੀ ਜੀ, ਇਹਨਾਂ ਦੱਸਣ ਮੁਤਾਬਕ ਪਹਿਲਾਂ ਵੀ ਇਹਨਾਂ ਦੀ ਤਕਰੀਬਨ 3 ਕੁ ਮਹੀਨੇ ਪਹਿਲਾਂ ਕੋਈ ਗੱਲਬਾਤ ਹੋਈ ਸੀ, ਉਦੋਂ ਦੀ ਲਾਗਤਬਾਜ਼ੀ ਚੱਲੀ ਆ ਰਹੀ ਹੈ। ਤੇ ਹੁਣ ਇਹ ਹਰਪ੍ਰੀਤ ਦਾ ਇੱਕ ਭਰਾ ਆ, ਉਹ NDPS 'ਚ ਬੰਦ ਸੀ ਅੰਦਰ ਤੇ ਥੋੜ੍ਹੇ ਦਿਨ ਪਹਿਲਾਂ ਬਾਹਰ ਆਇਆ। ਤੇ ਕੋਈ ਗੱਲ ਨਹੀਂ, ਅਸੀਂ ਵੇਖ ਰਹੇ ਹਾਂ ਜੀ, ਇਹਨਾਂ ਦੀ ਲਾਗਤਬਾਜ਼ੀ ਦਾ ਅਜੇ ਕਲੀਅਰ ਨਹੀਂ ਵੀ ਕਿਸ ਗੱਲੋਂ ਆ, ਉਹ ਵੀ ਗੱਲ ਕਲੀਅਰ ਕਰ ਲਾਂਗੇ।
ਸਰ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਉਹ ਕਿਸ ਜਗ੍ਹਾ ਦੇ ਰਹਿਣ ਵਾਲੇ, ਇਹਦੇ ਬਾਰੇ ਕੁਝ ਦੱਸਿਆ ਉਹਨੇ?
ਬਿਲਕੁਲ ਲਾਗੇ ਦੇ ਇੱਥੇ ਨਾਲ ਦੀ ਗਲੀ ਦੇ ਵਿੱਚ ਹੀ ਉਹਨਾਂ ਦਾ ਘਰ ਹੈ ਜੀ। ਘਰ ਅਸੀਂ ਉਹਨਾਂ ਦੇ ਜਾ ਆਏ ਹਾਂ, ਘਰ ਨੂੰ ਤਾਲੇ ਵੱਜੇ ਹੋਏ ਨੇ ਤੇ ਆ ਲਾਗੇ ਇੱਕ ਗਲੀ ਛੱਡ ਕੇ ਉਹਦਾ ਘਰ ਹੈ।
ਹੁਣ ਇਸ ਮਾਮਲੇ ਦੇ ਵਿੱਚ ਹੁਣ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਫੜਨ ਵਾਸਤੇ?
ਬਿਲਕੁਲ ਜੀ, ਅਸੀਂ ਭੇਜਤੀਆਂ ਹੋਈਆਂ ਟੀਮਾਂ।
ਤੇ ਖੋਲ ਕਿੰਨੇ ਕੁ ਬਰਾਮਦ ਹੋਏ ਨੇ?
ਦੋ ਖੋਲ ਬਰਾਮਦ ਹੋਏ ਆ, ਇੱਕ ਕੰਪਲੇਨੈਂਟ ਨੇ ਆਪ ਹੀ ਇੱਥੋਂ ਲੈ ਕੇ ਤੇ ਸਾਨੂੰ ਪੇਸ਼ ਕੀਤੇ ਨੇ।
ਜਸਪਾਲ ਸਿੰਘ ਦੇ ਲੱਤ ਗੋਲੀ ਕਿੱਥੇ ਵੱਜੀ, ਲੱਤ ਤੇ?
ਲੱਤ ਤਾਂ ਖਹਿ ਕੇ ਗਈ ਹੈ ਜੀ, ਉਹਨੂੰ ਹਸਪੀਟਲ ਅਸੀਂ ਮੁਲਾਜ਼ਮਾਂ ਦੇ ਨਾਲ ਹਸਪੀਟਲ ਭੇਜਤਾ ਸੀ, ਥਾਣੇ ਆਇਆ ਸੀ, ਉਹਦੇ ਨਾਲ ਹੀ ਮੁਲਾਜ਼ਮ ਆਪਣੀ ਗੱਡੀ 'ਚ ਬਿਠਾ ਕੇ ਤੇ ਉਹਨੂੰ ਅਸੀਂ ਹਸਪੀਟਲ ਲੈ ਗਏ ਹਾਂ ਵੀ ਪਹਿਲਾਂ ਉਹਦਾ ਚੈੱਕਅਪ ਕਰਾ ਲਈਏ। ਬਾਕੀ ਬਣਦੀ ਕਾਰਵਾਈ ਹੋਏਗੀ, ਬੰਦੇ ਵੀ ਫੜੇ ਜਾਣਗੇ।